ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਮੂਹ ਸਿੱਖ ਸੰਗਤਾਂ ਦੇ ਸਨਮੁਖ gurbani vyakaran ਦਾ ਅੱਜ 7ਵਾਂ ਅਧਿਆਇ, 7ਵਾਂ ਚੈਪਟਰ ਲੈ ਕੇ ਹਾਜ਼ਰ ਹੋਇਆ ਹਾਂ ਤੇ ਆਪ ਸਮੂਹ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪ ਵੀ ਦੇਖੋ ਤੇ ਹੋਰਨਾਂ ਸੰਗਤਾਂ ਨਾਲ ਵੀ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਜੀ। ਤੋ ਸਾਧ ਸੰਗਤ ਜੀਓ, ਅੱਜ ਦੇ gurbani vyakaran ਦੇ ਇਸ 7ਵੇਂ ਅਧਿਆਏ, 7ਵੇਂ ਚੈਪਟਰ ਦੇ ਵਿੱਚ ਅਸੀਂ ਵਿਚਾਰ ਕਰਾਂਗੇ ਇਸਤਰੀ ਲਿੰਗ ਨਾਉਵਾਚੀ ਮੁਕਤਾ ਵਾਲੇ ਸ਼ਬਦਾਂ ਦੇ ਸੰਬੰਧ ਵਿੱਚ। ਸਾਧ ਸੰਗਤ ਜੀ, ਸ਼ਾਇਦ ਆਪ ਜੀ ਨੂੰ ਯਾਦ ਹੋਵੇਗਾ, ਅੱਜ ਦੇ ਇਸ ਪ੍ਰੋਗਰਾਮ ਤੋਂ ਪਹਿਲਾਂ ਵਾਲੇ ਜਿੰਨੇ ਅਸੀਂ gurbani vyakaran ਦੇ ਪ੍ਰੋਗਰਾਮ ਕੀਤੇ ਹਨ ਜੀ, ਉਹਨਾਂ gurbani vyakaran ਦੇ ਪ੍ਰੋਗਰਾਮਾਂ ਦੇ ਵਿੱਚ ਮੈਂ ਆਪ ਜੀ ਦੇ ਨਾਲ ਇਸ ਸੰਬੰਧ ਵਿੱਚ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕੀਤੀ ਸੀ ਵੀ ਜਦੋਂ ਅਸੀਂ ਗੁਰੂ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਜੈਂਡਰ ਪੱਖੋਂ ਸਾਨੂੰ ਦੋ ਤਰ੍ਹਾਂ ਦੇ ਸ਼ਬਦ ਜਿਹੜੇ ਹਨ ਉਹ ਪੜ੍ਹਨ ਨੂੰ ਮਿਲਦੇ ਆ ਜੀ। ਪਹਿਲੀ ਤਰ੍ਹਾਂ ਦੇ ਸ਼ਬਦ ਹੁੰਦੇ ਹਨ ਜੀ ਪੁਲਿੰਗਵਾਚੀ, ਯਾਨੀ ਕਿ ਮਸਕੂਲਿਨ ਸ਼ਬਦ। ਤੇ ਮੈਂ ਆਪ ਜੀ ਦੇ ਨਾਲ ਅੱਜ ਦੇ ਪ੍ਰੋਗਰਾਮ ਤੋਂ ਪਹਿਲਾਂ ਵਾਲੇ gurbani vyakaran ਦੇ ਪ੍ਰੋਗਰਾਮਾਂ ਦੇ ਵਿੱਚ ਆਪ ਨਾਲ ਇਹ ਅਹਿਮ ਜਾਣਕਾਰੀ ਸਾਂਝੀ ਕੀਤੀ ਸੀ ਵੀ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਜਿਹੜੇ ਪੁਲਿੰਗਵਾਚੀ, ਨਾਉਵਾਚੀ, ਇੱਕ ਵਚਨ ਜਾਂ ਬਹੁ ਵਚਨ ਜਿਹੜੇ ਸ਼ਬਦ ਹੁੰਦੇ ਹਨ, ਉਹਨਾਂ ਸ਼ਬਦਾਂ ਦੀ ਕੀ ਪਛਾਣ ਹੈ। ਮੈਂ ਥੋੜ੍ਹੀ ਜਿਹੀ ਸੰਖੇਪ ਦੇ ਵਿੱਚ ਅੱਜ ਦੇ ਇਸ ਪ੍ਰੋਗਰਾਮ ਵਿੱਚ ਵੀ ਆਪ ਜੀ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਨਾ ਚਾਹਾਂਗਾ। ਸਾਧ ਸੰਗਤ ਜੀ, ਇਸ ਗੱਲ ਨੂੰ ਯਾਦ ਰੱਖੋ, ਜਿਹੜੇ ਪੁਲਿੰਗਵਾਚੀ ਯਾਨੀ ਕਿ ਮਸਕੂਲਿਨ ਸ਼ਬਦ ਹੁੰਦੇ ਹਨ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ, ਉਹਨਾਂ ਸ਼ਬਦਾਂ ਦੀ ਕੀ ਪਛਾਣ ਹੈ? ਉਹਨਾਂ ਸ਼ਬਦਾਂ ਦੀ ਪਛਾਣ ਇਹ ਹੈ ਵੀ ਉਹਨਾਂ ਸ਼ਬਦਾਂ ਦੇ ਅਖੀਰਲੇ ਅੱਖਰ ਦੇ ਪੈਰ ਦੇ ਵਿੱਚ ਜਿਹੜੀ ਹੈ ਉਹ ਔਂਕੜ ਦੀ ਮਾਤਰਾ ਲੱਗੀ ਹੁੰਦੀ ਹੈ। ਮੈਂ ਆਪ ਜੀ ਦੇ ਨਾਲ ਇੱਕ ਐਗਜ਼ਾਮਪਲ ਇੱਥੇ ਉਦਾਹਰਣ ਸਾਂਝੀ ਕਰਨਾ ਚਾਹਾਂਗਾ। ਆਓ ਤੁਸੀਂ gurbani ਦੀ ਪਹਿਲੀ ਪੰਕਤੀ ਨੂੰ ਪੜ੍ਹੋ। ਭਰੀਐ ਹੱਥ ਪੈਰ ਤਨ ਦੇਹ। ਹੁਣ ਇਹ ਜਪਜੀ ਸਾਹਿਬ ਦੀ ਪਾਵਨ ਬਾਣੀ ਹੈ ਜੀ। ਜਪਜੀ ਸਾਹਿਬ ਦੀ ਇਸ ਪਾਵਨ ਬਾਣੀ ਦੀ ਤੁਕ ਦੇ ਵਿੱਚ ਇਹ ਜਿਹੜਾ ਸ਼ਬਦ ਆ ਜੀ, ਹੱਥ, ਪੈਰ ਅਤੇ ਤਨ ਸ਼ਬਦ, ਇਹ ਜਿਹੜੇ ਤਿੰਨ ਸ਼ਬਦ ਆ, ਤੁਸੀਂ ਇਹਨਾਂ ਤਿੰਨਾਂ ਸ਼ਬਦਾਂ ਨੂੰ ਸਾਧ ਸੰਗਤ ਜੀ ਧਿਆਨ ਦੇ ਨਾਲ ਦੇਖੋ। ਇਹਨਾਂ ਤਿੰਨਾਂ ਸ਼ਬਦਾਂ ਦੇ ਜਿਹੜਾ ਅਖੀਰਲਾ ਅੱਖਰ ਆ ਜੀ, ਅਖੀਰਲੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੋਈ ਹੈ। ਹੱਥ ਸ਼ਬਦ ਥੱਥੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੈ ਜੀ। ਫਿਰ ਪੈਰ ਸ਼ਬਦ ਰਾਰੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੈ। ਫਿਰ ਤਨ ਸ਼ਬਦ ਨੰਨੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੈ। ਜਾਣੀ ਕਿ ਸਾਨੂੰ ਇੱਥੋਂ ਇਹ ਗੱਲ ਦਾ ਇਲਮ ਹੁੰਦਾ ਹੈ, ਜਾਣਕਾਰੀ ਹੁੰਦੀ ਹੈ ਵੀ ਜਦੋਂ ਕਿਸੇ ਨਾਉਵਾਚੀ ਪੁਲਿੰਗਵਾਚੀ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੋਵੇ ਤੇ ਸਾਨੂੰ ਸਮਝ ਲੈਣਾ ਚਾਹੀਦਾ ਹੈ ਵੀ ਇਹ ਜਿਹੜਾ ਸ਼ਬਦ ਹੈ ਇਹ ਮਸਕੂਲਿਨ ਸ਼ਬਦ ਹੈ, ਪੁਲਿੰਗਵਾਚੀ ਸ਼ਬਦ ਹੈ ਅਤੇ ਇੱਕ ਵਚਨ ਸ਼ਬਦ ਹੈ ਅਤੇ ਇਹ ਨਾਉਵਾਚੀ ਸ਼ਬਦ ਹੈ ਜੀ। ਇਸ ਤੋਂ ਅੱਗੇ ਦੂਸਰੀ ਗੱਲ ਇਹ ਸਮਝਣ ਵਾਲੀ ਹੈ ਜੀ ਵੀ ਜਦੋਂ ਪੁਲਿੰਗਵਾਚੀ ਨਾਉਵਾਚੀ ਸ਼ਬਦ ਦਾ ਜਿਹੜਾ ਅਖੀਰਲਾ ਅੱਖਰ ਹੈ, ਜੇ ਅਖੀਰਲੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਨਾ ਲੱਗੀ ਹੋਵੇ, ਜਿਵੇਂ ਹੁਣ ਇਹ ਤਿੰਨ ਸ਼ਬਦ ਆ ਜੀ, ਹੱਥ, ਪੈਰ, ਤਨ, ਇਹ ਜਿਹੜੇ ਤਿੰਨ ਸ਼ਬਦ ਆ, ਇਹ ਸ਼ਬਦ ਤੁਸੀਂ ਦੇਖੋ ਹਾਹਾ ਥੱਥਾ, ਥੱਥੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਨਹੀਂ ਲੱਗੀ, ਪੈਰ ਰਾਰੇ ਅੱਖਰ ਦੇ ਪੈਰ 'ਚ ਵੀ ਔਂਕੜ ਦੀ ਮਾਤਰਾ ਨਹੀਂ ਲੱਗੀ, ਤਨ ਨੰਨੇ ਅੱਖਰ ਦੇ ਪੈਰ ਵਿੱਚ ਵੀ ਔਂਕੜ ਦੀ ਮਾਤਰਾ ਨਹੀਂ ਲੱਗੀ। ਹੁਣ ਸਾਧ ਸੰਗਤ ਜੀ, ਜਦੋਂ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਨਾ ਲੱਗੀ ਹੋਵੇ, ਹੋਵੇ ਉਹ ਸ਼ਬਦ ਪੁਲਿੰਗਵਾਚੀ, ਯਾਦ ਰੱਖੋ, ਹੋਵੇ ਉਹ ਸ਼ਬਦ ਨਾਉਵਾਚੀ ਯਾਨੀ ਕਿ ਨਾਉਨ ਵਾਲਾ ਸ਼ਬਦ, ਤਾਂ ਫਿਰ ਕੀ ਹੋਵੇਗਾ? ਇਹ ਸ਼ਬਦ ਜਿਹੜੇ ਹਨ ਇਹ ਸ਼ਬਦ ਬਹੁਵਚਨ ਬਣ ਜਾਣਗੇ, ਯਾਨੀ ਕਿ ਇੱਕ ਵਚਨ ਤੋਂ ਬਹੁਵਚਨ, ਸਿੰਗੂਲਰ ਤੋਂ ਪਲੂਰਲ ਸ਼ਬਦ ਬਣ ਜਾਏਗਾ। ਪਹਿਲਾਂ ਅਸੀਂ ਦੇਖਿਆ ਵੀ ਥੱਥੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਲੱਗੀ ਸੀ, ਹੱਥ, ਹੱਥ ਯਾਨੀ ਕਿ ਇੱਕ ਹੱਥ ਦੀ ਗੱਲ ਆ। ਥੱਥੇ ਅੱਖਰ ਦੇ ਪੈਰ ਦੀ ਔਂਕੜ ਹਟਾ ਦਈਏ, ਯਾਨੀ ਕਿ ਬਹੁਤੇ ਹੱਥਾਂ ਦੀ ਗੱਲ ਹੋਵੇਗੀ, ਪਲੂਰਲ ਹੋ ਜਾਏਗਾ ਸ਼ਬਦ। ਪੈਰ, ਜੇ ਰਾਰੇ ਅੱਖਰ ਨੂੰ ਔਂਕੜ ਲੱਗੀ ਹੋਵੇਗੀ ਫਿਰ ਇੱਕ ਪੈਰ ਦੀ ਗੱਲ ਆ ਜੀ। ਜੇ ਰਾਰੇ ਅੱਖਰ ਦੀ ਔਂਕੜ ਹਟ ਜਾਵੇ ਤੇ ਫਿਰ ਕੀ ਹੋਏਗਾ? ਬਹੁਵਚਨ ਯਾਨੀ ਕਿ ਪਲੂਰਲ ਸ਼ਬਦ ਹੋ ਜਾਏਗਾ, ਬਹੁਤੇ ਪੈਰਾਂ ਦੀ ਗੱਲ ਹੋਏਗੀ। ਜੇ ਤਨ ਨੰਨੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਲਗਾ ਦਈਏ ਫਿਰ ਇੱਕ ਤਨ ਇੱਕ ਸਰੀਰ, ਤੇ ਜੇਕਰ ਨੰਨੇ ਅੱਖਰ ਦੇ ਪੈਰ ਦੀ ਔਂਕੜ ਹਟ ਜਾਵੇ ਤਾਂ ਸਾਧ ਸੰਗਤ ਜੀ ਬਹੁਤੇ ਸਰੀਰ ਯਾਨੀ ਕਿ ਪਲੂਰਲ ਸ਼ਬਦ ਬਣ ਜਾਏਗਾ। ਯਾਨੀ ਕਿ ਇਸ ਗੱਲ ਨੂੰ ਆਪਣੇ ਦਿਲ ਦਿਮਾਗ ਦੇ ਵਿੱਚ ਅਸੀਂ ਫਿੱਟ ਬਿਠਾ ਲੈਣਾ ਹੈ ਵੀ ਜਦੋਂ ਪੁਲਿੰਗਵਾਚੀ ਇੱਕ ਵਚਨ ਨਾਉਵਾਚੀ ਸ਼ਬਦ ਹੋਵੇ ਤੇ ਉਸ ਦੀ ਪਛਾਣ ਇਹ ਹੈ ਵੀ ਉਸ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਜਿਹੜੀ ਹੈ ਉਹ ਮਾਤਰਾ ਲੱਗੀ ਹੁੰਦੀ ਹੈ। ਪੁਲਿੰਗਵਾਚੀ ਨਾਉਵਾਚੀ ਸ਼ਬਦ ਹੋਵੇ, ਉਹ ਇੱਕ ਵਚਨ ਤੋਂ ਜਦੋਂ ਪਲੂਰਲ ਯਾਨੀ ਕਿ ਬਹੁਵਚਨ ਸ਼ਬਦ ਬਣਦਾ ਹੈ ਤਾਂ ਉਸ ਵਕਤ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਉਸ ਸ਼ਬਦ ਦੀ ਪਛਾਣ ਇਹ ਹੈ ਵੀ ਉਸ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ ਦੀ ਜਿਹੜੀ ਔਂਕੜ ਹੈ ਉਹ ਹਟ ਜਾਂਦੀ ਹੈ। ਸਾਧ ਸੰਗਤ ਜੀ, ਇਹ ਤਾਂ ਜਾਣਕਾਰੀ ਹੈ ਪੁਲਿੰਗਵਾਚੀ ਸ਼ਬਦਾਂ ਦੇ ਸੰਬੰਧ ਵਿੱਚ, ਯਾਨੀ ਕਿ ਜਿਹੜੇ ਜੈਂਡਰ ਪੱਖੋਂ ਪੁਲਿੰਗਵਾਚੀ ਯਾਨੀ ਕਿ ਮਸਕੂਲਿਨ ਸ਼ਬਦ ਹੁੰਦੇ ਹਨ। ਪਰ ਅੱਜ ਅਸੀਂ ਜਿਹੜੀ ਜਾਣਕਾਰੀ ਅਸੀਂ ਇੱਥੇ ਹਾਸਲ ਕਰਾਂਗੇ, ਇਹ ਜਾਣਕਾਰੀ ਹੈ ਜੀ ਇਸਤਰੀ ਲਿੰਗ ਵਾਚੀ ਸ਼ਬਦਾਂ ਦੇ ਸੰਬੰਧ ਵਿੱਚ, ਯਾਨੀ ਕਿ ਫੈਮਿਨਨ ਸ਼ਬਦਾਂ ਦੇ ਸੰਬੰਧ ਵਿੱਚ ਵੀ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਇਸਤਰੀ ਲਿੰਗਵਾਚੀ ਜੈਂਡਰ ਪੱਖੋਂ ਜਿਹੜੇ ਸ਼ਬਦ ਹੁੰਦੇ ਹਨ ਉਹਨਾਂ ਦੀ ਕੀ ਪਛਾਣ ਹੈ। ਤੇ ਸਭ ਤੋਂ ਪਹਿਲੀ ਪਛਾਣ ਇਹ ਹੈ, ਇਸ ਗੱਲ ਨੂੰ ਜ਼ਿਹਨ ਵਿੱਚ ਸਾਧ ਸੰਗਤ ਜੀ ਬਿਠਾ ਲਓ, ਜਿਵੇਂ ਪਲੂਰਲ ਯਾਨੀ ਕਿ ਬਹੁਵਚਨ ਪੁਲਿੰਗਵਾਚੀ ਸ਼ਬਦ ਦੀ ਇਹ ਪਛਾਣ ਹੈ ਵੀ ਉਸ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ ਦੀ ਔਂਕੜ ਹਟ ਜਾਂਦੀ ਹੈ। ਇਸੇ ਤਰ੍ਹਾਂ ਇਨ ਬਿਨ ਆਮ ਤੌਰ ਤੇ ਜ਼ਿਆਦਾਤਰ ਇਸਤਰੀ ਲਿੰਗਵਾਚੀ ਜਿਹੜੇ ਸ਼ਬਦ ਹੁੰਦੇ ਹਨ ਜੀ, ਇਸਤਰੀ ਲਿੰਗਵਾਚੀ ਸ਼ਬਦ ਦੀ ਵੀ ਇਹੀ ਪਛਾਣ ਹੈ ਵੀ ਉਸ ਸ਼ਬਦ ਦੇ ਅਖੀਰਲੇ ਅੱਖਰ ਦੀ ਔਂਕੜ ਜਿਹੜੀ ਹੈ ਉਹ ਨਹੀਂ ਲੱਗੀ ਹੁੰਦੀ। ਇੱਥੇ ਮੈਂ ਇਹ ਡੈਫੀਨੇਸ਼ਨ ਵੀ ਜਿਹੜੀ ਹੈ ਇੱਥੇ ਵਾਈਟ ਬੋਰਡ ਦੇ ਉੱਪਰ ਸਾਧ ਸੰਗਤ ਜੀ ਸਾਂਝੀ ਕੀਤੀ ਹੈ, ਤੁਸੀਂ ਪੜ੍ਹ ਸਕਦੇ ਹੋ ਵੀ ਇਸਤਰੀ ਲਿੰਗ ਨਾਵਾਂ, ਨਾਵਾਂ ਤੋਂ ਭਾਵ ਨਾਉਨ ਵਾਲੇ ਜਿਹੜੇ ਸ਼ਬਦ ਹੁੰਦੇ ਹਨ, ਨਾਵਾਂ ਦੇ ਅੰਤਲੇ ਅੱਖਰ ਨੂੰ ਆਮ ਕਰਕੇ ਜ਼ਿਆਦਾਤਰ ਮੋਸਟਲੀ ਆਮ ਕਰਕੇ ਔਂਕੜ ਦੀ ਮਾਤਰਾ ਨਹੀਂ ਲੱਗਦੀ। ਜਿਵੇਂ ਪਿਆਸ, ਪਿਆਸ ਸ਼ਬਦ, ਪਿਆਸ ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਸੱਸਾ ਅੱਖਰ ਮੁਕਤਾ ਹੈ ਜੀ, ਪਿਆਸ। ਨੀਂਦ, ਕਲਮ, ਪੀਰ, ਆਸ, ਗਣਤ, ਖੇ, ਘਾਲ ਅਤ ਆਦਿਕ। ਹੁਣ ਤੁਸੀਂ ਇਹ ਸਾਰੇ ਦੇ ਸਾਰੇ ਸ਼ਬਦ ਸਾਧ ਸੰਗਤ ਜੀ ਦੇਖੋ, ਪਿਆਸ, ਨੀਂਦ, ਕਲਮ, ਪੀਰ, ਆਸ, ਗਣਤ, ਖੇ, ਘਾਲ, ਇਹਨਾਂ ਸਾਰੇ ਸ਼ਬਦਾਂ ਦਾ ਜਿਹੜਾ ਅਖੀਰਲਾ ਅੱਖਰ ਹੈ ਜੀ ਉਹ ਅੱਖਰ ਮੁਕਤਾ ਹੈ, ਯਾਨੀ ਕਿ ਉੱਥੇ ਔਂਕੜ ਦੀ ਮਾਤਰਾ ਨਹੀਂ ਲੱਗੀ ਹੋਈ। ਤੋ ਇਸ ਗੱਲ ਨੂੰ ਖਿਆਲ ਵਿੱਚ ਰੱਖੋ ਵੀ ਇਸਤਰੀ ਲਿੰਗਵਾਚੀ ਜਿਹੜੇ ਸ਼ਬਦ ਹੁੰਦੇ ਹਨ, ਫੈਮਿਨਨ ਜਿਹੜੇ ਸ਼ਬਦ ਹੁੰਦੇ ਹਨ, gurbani ਵਿੱਚ ਉਹਨਾਂ ਦੀ ਪਛਾਣ ਇਹ ਹੈ ਵੀ ਉਹਨਾਂ ਸ਼ਬਦਾਂ ਦਾ ਆਮ ਕਰਕੇ ਜ਼ਿਆਦਾਤਰ ਜਿਹੜਾ ਲਾਸਟ ਵਾਲਾ ਅੱਖਰ ਹੁੰਦਾ ਹੈ ਉਹ ਮੁਕਤਾ ਹੁੰਦਾ ਹੈ, ਯਾਨੀ ਕਿ ਉੱਥੇ ਔਂਕੜ ਦੀ ਮਾਤਰਾ ਨਹੀਂ ਲੱਗੀ ਹੁੰਦੀ। ਸਾਧ ਸੰਗਤ ਜੀ, ਇਹ ਹੈ ਪਹਿਲਾ ਨੁਕਤਾ। ਦੂਸਰਾ ਨੁਕਤਾ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ, ਕਿਉਂਕਿ ਇਹ ਗੱਲ ਯਾਦ ਰੱਖੋ, ਅਸੀਂ ਪੁਲਿੰਗਵਾਚੀ ਜਿਹੜੇ ਸ਼ਬਦ ਨੇ, ਜਿਹੜੇ ਉਹ ਬਹੁਵਚਨ ਸ਼ਬਦ ਹੁੰਦੇ ਨੇ ਨਾਉਵਾਚੀ, ਬਹੁਵਚਨ ਪੁਲਿੰਗਵਾਚੀ ਨਾਉਵਾਚੀ ਸ਼ਬਦਾਂ ਦੀ ਪਛਾਣ ਆ ਵੀ ਉਹ ਸ਼ਬਦ ਵੀ ਅਖੀਰਲਾ ਅੱਖਰ ਉਹਨਾਂ ਦਾ ਮੁਕਤਾ ਹੁੰਦਾ ਹੈ, ਕਿਤੇ ਅਸੀਂ ਕਨਫਿਊਜ਼ ਨਾ ਹੋ ਜਾਈਏ। ਤੋ ਇਸ ਵਾਸਤੇ ਇਹ ਨੁਕਤਾ ਸਾਧ ਸੰਗਤ ਅਸੀਂ ਯਾਦ ਰੱਖੀਏ, ਜੇਕਰ ਜੈਂਡਰ ਪੱਖੋਂ ਸ਼ਬਦ ਹੋਵੇ ਪੁਲਿੰਗਵਾਚੀ ਯਾਨੀ ਕਿ ਮਸਕੂਲਿਨ, ਤਾਂ ਉਸ ਸ਼ਬਦ ਦੀ ਪਛਾਣ ਅਸੀਂ ਕਰਨੀ ਹੈ ਮੇਰਾ ਸ਼ਬਦ ਜਾਂ ਹੁੰਦਾ ਹੈ ਸ਼ਬਦ ਲਗਾ ਕੇ। ਇਹ ਸ਼ਬਦ ਖਿਆਲ ਵਿੱਚ ਰੱਖੋ, ਮੇਰਾ ਸ਼ਬਦ ਜਾਂ ਹੁੰਦਾ ਹੈ ਸ਼ਬਦ ਲਗਾ ਕੇ, ਹੁੰਦਾ ਹੈ ਸ਼ਬਦ ਲਗਾ ਕੇ।
ਜਿੱਦਾਂ ਹੱਥ, ਹੱਥ, ਮੇਰਾ ਹੱਥ। ਅਸੀਂ ਇਹ ਤਾਂ ਨਹੀਂ ਨਾ ਆਖਦੇ ਵੀ ਮੇਰੀ ਹੱਥ, ਅਸੀਂ ਹਮੇਸ਼ਾ ਇਹੀ ਬੋਲਦੇ ਹਾਂ ਨਾ ਜੀ ਮੇਰਾ ਹੱਥ। ਤੋਂ ਮੇਰਾ ਹੱਥ ਯਾਨੀ ਕਿ ਹੱਥ ਸ਼ਬਦ ਜਿਹੜਾ ਹੈ ਉਹ ਪੁਲਿੰਗਵਾਚੀ ਹੈ ਜੀ, ਮਸਕੂਲਿਨ। ਅੱਗੇ ਜੀ ਪੈਰ ਸ਼ਬਦ, ਪੈਰ, ਮੇਰਾ ਪੈਰ। ਅਸੀਂ ਕਦੀ ਇਹ ਤਾਂ ਨਹੀਂ ਨਾ ਆਖਦੇ ਵੀ ਮੇਰੀ ਪੈਰ। ਮੇਰੀ ਜਿਹੜਾ ਵਰਡ ਹੈ, ਮੇਰੀ ਜਿਹੜਾ ਸ਼ਬਦ ਹੈ, ਉਹ ਅਸੀਂ ਸਾਧ ਸੰਗਤ ਜੀ ਕਿਹੜੇ ਸ਼ਬਦਾਂ ਨਾਲ ਅਸੀਂ ਯੂਜ਼ ਕਰਦੇ ਹਾਂ? ਇਸਤਰੀ ਲਿੰਗਵਾਚੀ ਸ਼ਬਦਾਂ ਨਾਲ, ਫੈਮਿਨਨ ਸ਼ਬਦਾਂ ਦੇ ਨਾਲ। ਤੋ ਇਹ ਵੱਡੀ ਪਛਾਣ ਹੈ। ਜੇਕਰ ਸਾਨੂੰ ਪਛਾਣ ਨਾ ਆਵੇ, ਅਸੀਂ ਕਨਫਿਊਜ਼ ਹੋ ਜਾਈਏ ਵੀ ਇਹ ਸ਼ਬਦ ਪੁਲਿੰਗਵਾਚੀ ਹੈ ਜਾਂ ਫਿਰ ਇਹ ਸ਼ਬਦ ਜਿਹੜਾ ਇਸਤਰੀ ਲਿੰਗਵਾਚੀ, ਕਿਵੇਂ ਪਛਾਣ ਆਵੇ? ਤਾਂ ਤੁਸੀਂ ਉਸ ਸ਼ਬਦ ਦੇ ਨਾਲ ਮੇਰਾ ਸ਼ਬਦ ਜਾਂ ਮੇਰੀ ਸ਼ਬਦ ਲਗਾ ਕੇ ਦੇਖ ਲੈਣਾ, ਜਾਂ ਹੁੰਦਾ ਹੈ ਜਾਂ ਹੁੰਦੀ ਹੈ ਸ਼ਬਦ ਲਗਾ ਕੇ ਦੇਖ ਲੈਣਾ। ਹੁਣ ਆ ਮੈਂ ਆਪਣੇ ਹੱਥ ਵਿੱਚ ਕਲਮ ਪਕੜੀ ਹੋਈ ਹੈ ਜੀ, ਤੋਂ ਕਲਮ ਸ਼ਬਦ ਕੀ ਹੋਏਗਾ ਜੀ? ਮੇਰਾ ਕਲਮ ਜਾਂ ਮੇਰੀ ਕਲਮ? ਸਾਧ ਸੰਗਤ ਜੀ ਅਸੀਂ ਕੀ ਆਖਾਂਗੇ? ਮੇਰੀ ਕਲਮ। ਤੋਂ ਕਲਮ ਸ਼ਬਦ ਕੀ ਹੋ ਗਿਆ? ਇਸਤਰੀ ਲਿੰਗਵਾਚੀ ਫੈਮਿਨਨ ਸ਼ਬਦ। ਇੱਥੇ ਮੈਂ ਨੋਟ ਵੀ ਕੀਤਾ ਹੋਇਆ ਜੀ ਕਲਮ। ਹੁਣ ਪਿਆਸ ਸ਼ਬਦ ਜਿਹੜਾ, ਪਿਆਸ, ਮੇਰੀ ਪਿਆਸ ਜਾਂ ਫਿਰ ਮੇਰਾ ਪਿਆਸ। ਹਾਂਜੀ, ਤੁਸੀਂ ਸਮਝ ਗਏ ਹੋਵੋਗੇ ਵੀ ਮੇਰੀ ਪਿਆਸ, ਵੀ ਮੇਰੀ ਪਿਆਸ। ਤੋਂ ਪਿਆਸ ਸ਼ਬਦ ਜਿਹੜਾ ਹੈ ਇਹ ਕੀ ਹੈ ਜੀ? ਫੈਮਿਨਨ ਸ਼ਬਦ, ਇਸਤਰੀ ਲਿੰਗਵਾਚੀ ਸ਼ਬਦ। ਇਸੇ ਤਰ੍ਹਾਂ ਨੀਂਦ, ਨੀਂਦ, ਮੇਰੀ ਨੀਂਦ ਜਾਂ ਮੇਰਾ ਨੀਂਦ? ਹਾਂਜੀ, ਮੇਰੀ ਨੀਂਦ। ਤੋਂ ਨੀਂਦ ਸ਼ਬਦ ਜਿਹੜਾ ਹੈ ਇਹ ਵੀ ਕੀ ਹੈ ਜੀ? ਫੈਮਿਨਨ ਯਾਨੀ ਕਿ ਇਸਤਰੀ ਲਿੰਗਵਾਚੀ ਸ਼ਬਦ। ਇਸੇ ਤਰ੍ਹਾਂ ਪੀਰ ਮੇਰੀ ਪੀਰ, ਆਸ ਮੇਰੀ ਆਸ, ਗਣਤ ਮੇਰੀ ਗਣਤ, ਖੇਹ ਮੇਰੀ ਖੇਹ, ਘਾਲ ਮੇਰੀ ਘਾਲ। ਤੋਂ ਮੇਰਾ ਸ਼ਬਦ ਜਾਂ ਮੇਰੀ ਸ਼ਬਦ ਲਗਾ ਕੇ, ਜਾਂ ਹੁੰਦਾ ਹੈ ਜਾਂ ਹੁੰਦੀ ਵਰਡ ਲਗਾ ਕੇ ਸਾਧ ਸੰਗਤ ਜੀ ਅਸੀਂ ਸ਼ਬਦਾਂ ਦੀ ਪਛਾਣ ਕਰ ਲੈਂਦੇ ਹਾਂ, ਸਮਝ ਲੈਂਦੇ ਹਾਂ ਇਹਨਾਂ ਸ਼ਬਦਾਂ ਬਾਰੇ ਵੀ ਇਹ ਸ਼ਬਦ ਫੈਮਿਨਨ ਹਨ ਜਾਂ ਫਿਰ ਇਹ ਸ਼ਬਦ ਮਸਕੂਲਿਨ ਹਨ, ਪੁਲਿੰਗਵਾਚੀ ਹਨ ਜਾਂ ਇਸਤਰੀ ਲਿੰਗਵਾਚੀ ਹਨ। ਇਹ ਸਾਧ ਸੰਗਤ ਜੀ ਇੱਕ ਉਹ ਨੁਕਤਾ ਹੈ ਜਿਸ ਨੁਕਤੇ ਦੇ ਨਾਲ ਸਾਨੂੰ gurbani vyakaran ਦੀ ਬੜੀ ਈਜ਼ੀ ਸਮਝ ਪੈਂਦੀ ਹੈ, ਬੜੀ ਸੌਖੀ ਸਮਝ ਪੈਂਦੀ ਹੈ। ਤੋਂ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ ਮੈਂ ਕੁਝ ਉਦਾਹਰਨਾਂ ਵਾਲੇ ਸ਼ਬਦ ਜਿਹੜੇ ਹਨ ਉਹ ਇੱਥੇ ਨੋਟ ਕੀਤੇ ਹੋਏ ਹਨ ਜੀ। ਆਪਾਂ ਇਹਨਾਂ ਸ਼ਬਦਾਂ ਨੂੰ ਦੇਖਦੇ ਹਾਂ। ਸਭ ਤੋਂ ਪਹਿਲਾ ਸ਼ਬਦ ਆ ਜੀ ਭਰੀਐ ਹੱਥ ਪੈਰ ਤਨ ਦੇਹ। ਹੁਣ ਇਸ ਪੰਕਤੀ ਦੇ ਵਿੱਚ ਪੁਲਿੰਗਵਾਚੀ ਸ਼ਬਦ ਵੀ ਹੈ ਤੇ ਇਸਤਰੀ ਲਿੰਗਵਾਚੀ ਵੀ ਸ਼ਬਦ ਹੈ। ਮੈਂ ਆਪ ਜੀ ਦੇ ਨਾਲ ਹੱਥ, ਪੈਰ, ਤਨ ਇਹਨਾਂ ਤਿੰਨ ਸ਼ਬਦਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਵੀ ਇਹ ਤਿੰਨ ਸ਼ਬਦ ਹੱਥ, ਪੈਰ, ਤਨ, ਇਹ ਸ਼ਬਦ ਕੀ ਹੈ ਜੀ? ਪੁਲਿੰਗਵਾਚੀ, ਇੱਕ ਵਚਨ ਅਤੇ ਨਾਉਵਾਚੀ ਯਾਨੀ ਕਿ ਨਾਉਨ ਵਾਲੇ ਸ਼ਬਦ। ਪਛਾਣ ਕੀ ਹੈ ਜੀ? ਵੀ ਹਰ ਇੱਕ ਸ਼ਬਦ ਦੇ ਅਖੀਰਲੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਲੱਗੀ ਹੋਈ ਹੈ। ਹੱਥ ਥੱਥੇ ਨੂੰ ਔਂਕੜ ਦੀ ਮਾਤਰਾ ਹੈ, ਪੈਰ ਰਾਰੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਹੈ, ਤਨ ਨੰਨੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਹੈ। ਪਰ ਸਾਧ ਸੰਗਤ ਜੀ, ਹੁਣ ਇਹ ਗੱਲ ਸਮਝਣ ਵਾਲੀ ਹੈ, ਜਿਹੜਾ ਦੇ ਸ਼ਬਦ ਹੈ, ਦੱਦੇ ਤੇ ਇਕਲਾ ਹਾਹਾ ਅੱਖਰ ਮੁਕਤਾ, ਇਹ ਦੇ ਸ਼ਬਦ ਜਿਹੜਾ ਹੈ, ਇਹ ਸ਼ਬਦ ਕੀ ਹੈ ਜੀ? ਇਹ ਸ਼ਬਦ ਹੈ ਇਸਤਰੀ ਲਿੰਗਵਾਚੀ ਸ਼ਬਦ, ਯਾਨੀ ਕਿ ਫੈਮਿਨਨ ਸ਼ਬਦ। ਤੋ ਇਹ ਦੇ ਸ਼ਬਦ ਦੀ ਪਛਾਣ ਕਿਵੇਂ ਸਾਨੂੰ ਆਈ ਵੀ ਇਹ ਸ਼ਬਦ ਜਿਹੜਾ ਇਸਤਰੀ ਲਿੰਗਵਾਚੀ ਹੈ ਜੀ? ਕਿਵੇਂ ਪਛਾਣ ਆਈ ਭਲਾ? ਇਹ ਪਛਾਣ ਸਾਨੂੰ ਆਈ ਕਿਉਂਕਿ ਤੁਸੀਂ ਦੇਖ ਸਕਦੇ ਹੋ ਹਾਹਾ ਅੱਖਰ ਜਿਹੜਾ ਹੈ ਉਹ ਕੀ ਹੈ ਜੀ? ਮੁਕਤਾ ਅੱਖਰ ਹੈ। ਦੇ, ਮੇਰੀ ਦੇ, ਅਸੀਂ ਮੇਰਾ ਦੇ ਨਹੀਂ ਕਹਿੰਦੇ, ਮੇਰੀ ਦੇਹ, ਯਾਨੀ ਕਿ ਇਹ ਸ਼ਬਦ ਕੀ ਹੈ? ਇਸਤਰੀ ਲਿੰਗਵਾਚੀ ਸ਼ਬਦ ਹੈ ਜੀ। ਭਰੀਐ ਹੱਥ ਪੈਰ ਤਨ ਦੇਹ। ਉਸ ਤੋਂ ਅੱਗੇ ਤੁਸੀਂ ਦੇਖੋ ਜੀ, ਗੁਣ ਜੰਝ ਲਾੜੇ ਨਾਲ ਸੋਹੈ, ਪਰਖ ਮੋਹਣੀਐ ਲਇਆ। ਇਹ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਸਾਧ ਸੰਗਤ ਸੂਹੀ ਰਾਗ 'ਚ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਸ਼ਬਦ ਦਾ। ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਅੰਕ ਨੰਬਰ 765 ਤੇ ਸੁਭਾਈਮਾਨ ਹੈ। ਇਸ ਗੁਰਬਾਣੀ ਦੀ ਪੰਕਤੀ ਦੇ ਵਿੱਚ ਇਸਤਰੀ ਲਿੰਗਵਾਚੀ ਸ਼ਬਦ ਕਿਹੜਾ ਜੀ ਭਲਾ? ਥੋੜ੍ਹਾ ਜਿਹਾ ਆਈਡੀਆ ਤੁਸੀਂ ਲਾਓ, ਕਿਹੜਾ ਸ਼ਬਦ ਹੈ ਜੀ? ਗੁਣ ਜੰਝ ਲਾੜੇ ਨਾਲ ਸੋਹੈ, ਪਰਖ ਮੋਹਣੀਐ ਲਇਆ। ਕਿਹੜਾ ਸ਼ਬਦ ਆ ਜੀ? ਜੰਝ ਸ਼ਬਦ। ਜੰਝ ਜਿਹੜਾ ਸ਼ਬਦ ਹੈ ਇਹ ਕੀ ਹੈ ਜੀ ਭਲਾ? ਇਸਤਰੀ ਲਿੰਗਵਾਚੀ ਸ਼ਬਦ ਹੈ, ਕਿਉਂਕਿ ਜੰਝ ਸ਼ਬਦ, ਮੇਰੀ ਜੰਝ, ਮੇਰੀ ਜੰਝ, ਮੇਰਾ ਜੰਝ ਤਾਂ ਨਹੀਂ ਨਾ ਹੁੰਦਾ ਜੀ, ਮੇਰੀ ਜੰਝ। ਤੋ ਇਹ ਜੰਝ ਸ਼ਬਦ ਜਿਹੜਾ ਹੈ ਇਹ ਕੀ ਹੈ ਜੀ? ਇਹ ਫੈਮਿਨਨ ਹੈ, ਇਸਤਰੀ ਲਿੰਗਵਾਚੀ ਵਰਡ ਹੈ, ਕਿਉਂਕਿ ਜਿਹੜਾ ਯਈਆਂ ਅੱਖਰ ਹੈ ਇਸ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਨਹੀਂ ਲੱਗੀ ਹੋਈ। ਯਈਆਂ ਅੱਖਰ ਜਿਹੜਾ ਹੈ ਇਹ ਅੱਖਰ ਮੁਕਤਾ ਹੈ, ਐਂਡ ਮੁਕਤਾ ਹੈ ਜੀ। ਧਨ ਬਿਗਸੈ ਗ੍ਰਹਿ ਆਵਤ ਕੰਤ। ਹੁਣ ਸਾਧ ਸੰਗਤ ਜੀ, ਇਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਸ਼ਬਦ ਦਾ ਰਾਮਕਲੀ ਰਾਗ 'ਚ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਅੰਕ ਨੰਬਰ 914 ਤੇ ਸੁਭਾਇਮਾਨ ਹੈ। ਇਸ ਪੰਕਤੀ ਦੇ ਵਿੱਚ ਇਹ ਜਿਹੜਾ ਸ਼ਬਦ ਆ ਨਾ ਜੀ ਧੰਨ ਸ਼ਬਦ, ਇਹ ਧੰਨ ਸ਼ਬਦ ਕੀ ਹੈ ਜੀ? ਇਹ ਹੈ ਜੀ ਫੈਮਿਨਨ, ਇਸਤਰੀ ਲਿੰਗਵਾਚੀ ਸ਼ਬਦ। ਉਹਦੀ ਭਲਾ ਪਛਾਣ ਕੀ ਹੈ? ਤੁਸੀਂ ਦੇਖੋ ਧੱਦਾ ਨੰਨਾ, ਨੰਨਾ ਅੱਖਰ ਕੀ ਹੈ ਜੀ? ਮੁਕਤਾ ਹੈ। ਮੈਂ ਇੱਥੇ ਇੱਕ ਛੋਟਾ ਜਿਹਾ ਹੋਰ ਨੁਕਤਾ ਸਾਂਝਾ ਕਰਨਾ ਚਾਹਾਂਗਾ। ਜੇਕਰ ਨੰਨੇ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲਗਾ ਦਈਏ ਤੇ ਫਿਰ ਇਹ ਜਿਹੜਾ ਸ਼ਬਦ ਆ, ਇਹ ਸ਼ਬਦ ਦਾ ਅਰਥ ਚੇਂਜ ਹੋ ਜਾਏਗਾ। ਇਸ ਵਕਤ ਇਸ ਗੁਰਬਾਣੀ ਦੀ ਪੰਕਤੀ ਵਿੱਚ ਇਸ ਧੰਨ ਸ਼ਬਦ ਦਾ ਜਿਹੜਾ ਮੀਨਿੰਗ ਹੈ ਉਹ ਮੀਨਿੰਗ ਹੈ ਇੱਕ ਇਸਤਰੀ, ਇੱਕ ਪਤਨੀ, ਕਿਉਂਕਿ ਇੱਥੇ ਕੰਤ ਸ਼ਬਦ ਆਇਆ। ਕੰਤ ਸ਼ਬਦ ਜਿਹੜਾ ਹੈ ਉਹ ਅਕਾਲ ਪੁਰਖ ਪਰਮਾਤਮਾ ਨੂੰ ਸੰਬੋਧਨ ਕੀਤਾ ਹੋਇਆ ਸ਼ਬਦ ਹੈ, ਯਾਨੀ ਕਿ ਪ੍ਰਭੂਵਾਚੀ ਸ਼ਬਦ ਹੈ। ਕੰਤ ਤੋਂ ਭਾਵ ਵੀ ਪ੍ਰਭੂ ਪਤੀ। ਇੱਥੇ ਧੰਨ ਸ਼ਬਦ ਜਿਹੜਾ ਹੈ ਉਹ ਹੈ ਜੀਵ ਰੂਪ ਇਸਤਰੀ, ਯਾਨੀ ਕਿ ਇੱਕ ਪਤਨੀ ਦੇ ਰੂਪ ਦੇ ਵਿੱਚ ਇਹ ਸ਼ਬਦ ਜਿਹੜਾ ਵਰਤਿਆ ਗਿਆ। ਜੇਕਰ ਨੰਨੇ ਅੱਖਰ ਦੇ ਪੈਰ ਦੇ ਵਿੱਚ ਔਂਕੜ ਦੀ ਮਾਤਰਾ ਲਗਾ ਦਿੱਤੀ ਜਾਏ ਤਾਂ ਇਹ ਸ਼ਬਦ ਬਣ ਜਾਏਗਾ ਧਨ। ਧਨ ਯਾਨੀ ਕਿ ਧਨ ਦੌਲਤ। ਤੋ ਧਨ ਦੌਲਤ ਜੇ ਸ਼ਬਦ ਧਨ ਹੋ ਜਾਏਗਾ, ਮੇਰਾ ਧਨ, ਤੋ ਇਹ ਸ਼ਬਦ ਜਿਹੜਾ ਹੈ ਪੁਲਿੰਗਵਾਚੀ ਸ਼ਬਦ ਬਣ ਜਾਏਗਾ ਜੀ। ਪਰ ਇੱਥੇ ਨੰਨੇ ਅੱਖਰ ਦੇ ਪੈਰ ਦੀ ਔਂਕੜ ਹਟ ਗਈ ਹੈ, ਯਾਨੀ ਕਿ ਇਹ ਜਿਹੜਾ ਸ਼ਬਦ ਹੈ ਇਹ ਫੈਮੀਨਨ ਹੈ, ਇਸਤਰੀ ਲਿੰਗਵਾਚੀ ਸ਼ਬਦ ਹੈ। ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਇਹ ਸ਼ਬਦ ਵੀ ਸਾਨੂੰ ਬਹੁਤ ਵਾਰੀ ਪੜ੍ਹਨ ਨੂੰ ਮਿਲਦਾ ਹੈ ਜੀ। ਚੌਥੀ ਪੰਕਤੀ ਹੈ ਜੀ, ਜੈਸੀ ਕਲਮ ਵੂੜੀ ਹੈ ਮਸਤਕ ਤੈਸੀ ਜੀਅੜੇ ਪਾਸ। ਸ੍ਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਸ਼ਬਦ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਾਣੀ ਦੇ ਅੰਕ ਨੰਬਰ 74 ਦੇ ਉੱਤੇ ਸਵਾਇਮਾਨ ਹੈ। ਇਸ ਪੰਕਤੀ ਦੇ ਵਿੱਚ ਜਿਹੜਾ ਇਸਤਰੀ ਲਿੰਗ ਫੈਮਿਨਨ ਸ਼ਬਦ ਆ ਜੀ ਉਹ ਕਿਹੜਾ ਜੀ ਭਲਾ? ਤੁਸੀਂ ਪਛਾਣ ਗਏ ਹੋਵੋਗੇ। ਆਹ ਜਿਹੜਾ ਕਲਮ ਸ਼ਬਦ ਆ ਜੀ, ਜੈਸੀ ਕਲਮ ਵੂੜੀ ਹੈ ਮਸਤਕ, ਅਕਾਲ ਪੁਰਖ ਪਰਿਪੂਰਨ ਪਰਮੇਸ਼ਵਰ ਦੀ ਹੁਕਮ ਰੂਪੀ ਜਿਹੜੀ ਕਲਮ ਹੈ। ਤੋ ਇਹ ਕਲਮ ਜਿਹੜਾ ਸ਼ਬਦ ਹੈ ਇਹ ਕੀ ਹੈ ਜੀ? ਫੈਮਿਨਨ ਇਸਤਰੀ ਲਿੰਗਵਾਚੀ। ਪਛਾਣ ਕਿਵੇਂ ਆਈ ਸਾਨੂੰ? ਕਿਉਂਕਿ ਤੁਸੀਂ ਦੇਖੋ ਮੰਮਾ ਅੱਖਰ ਜਿਹੜਾ ਹੈ ਇਹ ਕੀ ਹੈ ਜੀ? ਮੁਕਤਾ ਹੈ, ਐਂਡ ਮੁਕਤਾ ਹੈ, ਇੱਥੇ ਕੋਈ ਔਂਕੜ ਦੀ ਮਾਤਰਾ ਨਹੀਂ ਲੱਗੀ ਹੋਈ। ਕਲਮ ਯਾਨੀ ਕਿ ਮੇਰੀ ਕਲਮ, ਤੋ ਇਹ ਇਸਤਰੀ ਲਿੰਗਵਾਚੀ ਸ਼ਬਦ ਹੈ। ਇਸੇ ਤਰ੍ਹਾਂ ਠਾਕ ਨਾ ਸੱਚੈ ਬੋਹਿਥ ਹੈ ਜੇ ਗੁਰ ਧੀਰਕ ਦੇ, ਗੁਰੂ ਰਾਮਦਾਸ ਸਾਹਿਬ ਦੀ ਬਾਣੀ ਦਾ ਉਚਾਰਨ ਕੀਤਾ ਸ਼ਬਦ ਦਾ 1087 ਅੰਕ ਤੇ ਇਹ ਸੁਭਾਈਮਾਨ ਹੈ। ਇਸ ਪੰਕਤੀ ਦੇ ਵਿੱਚ ਸਾਧ ਸੰਗਤ ਜੀ ਫੈਮਿਨਨ ਯਾਨੀ ਕਿ ਇਸਤਰੀ ਲਿੰਗਵਾਚੀ ਸ਼ਬਦ ਕਿਹੜਾ ਜੀ ਭਲਾ? ਥੋੜਾ ਪਛਾਣੋ ਕਿਹੜਾ ਸ਼ਬਦ ਹੈ ਜੀ? ਠਾਕ ਨਾ ਸੱਚੈ ਬੋਹਿਥ ਹੈ ਜੇ ਗੁਰ ਧੀਰਕ ਦੇ, ਠਾਕ ਨਾ ਸੱਚੈ ਬੋਹਿਥ ਹੈ, ਕਿਹੜਾ ਜੀ ਭਲਾ? ਠਾਕ ਸ਼ਬਦ, ਠੱਠੇ ਨੂੰ ਕੰਨਾ ਕੱਕਾ ਅੱਖਰ, ਇਹ ਜਿਹੜਾ ਠਾਕ ਸ਼ਬਦ ਹੈ, ਠਾਕ ਕੱਕਾ ਅੱਖਰ ਮੁਕਤਾ ਹੈ। ਠਾਕ ਦਾ ਅਰਥ ਕੀ ਹੈ ਜੀ? ਰੁਕਾਵਟ, ਰੋਕ, ਮੇਰੀ ਰੁਕਾਵਟ, ਮੇਰੀ ਰੋਕ। ਤੋ ਇਹ ਜਿਹੜਾ ਰੁਕਾਵਟ ਵਰਡ ਹੈ, ਠਾਕ ਸ਼ਬਦ ਹੈ, ਇਹ ਫੈਮਿਨਨ, ਇਹ ਇਸਤਰੀ ਲਿੰਗਵਾਚੀ ਸ਼ਬਦ। ਹਰ ਜਨ ਕੇ ਵਡਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਤੁਸੀਂ ਇਹ ਪੰਕਤੀ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਸਾਧ ਸੰਗਤ ਜੀ ਪੜ੍ਹਦੇ ਹੋ। ਇਸ ਪੰਕਤੀ ਦੇ ਵਿੱਚ ਫੈਮਿਨਨ ਇਸਤਰੀ ਲਿੰਗਵਾਚੀ ਵਰਡ ਕਿਹੜਾ ਜੀ, ਸ਼ਬਦ ਕਿਹੜਾ ਹੈ? ਤੁਸੀਂ ਪਛਾਣ ਗਏ ਹੋਵੋਗੇ, ਇਹ ਪਿਆਸ ਸ਼ਬਦ, ਪਿਆਸ, ਪਿਆਸ ਇੱਥੇ ਵੀ ਮੈਂ ਨੋਟ ਕੀਤਾ ਹੋਇਆ ਜੀ, ਪਿਆਸ, ਮੇਰੀ ਪਿਆਸ। ਜਿਨ ਹਰ ਹਰ ਸ਼ਰਧਾ ਹਰ ਪਿਆਸ, ਜਿਨ੍ਹਾਂ ਨੂੰ ਹਰੀ ਪ੍ਰਭੂ ਦੇ ਨਾਮ ਦੀ ਪਿਆਸ ਹੈ। ਇਸ ਤੋਂ ਅੱਗੇ ਹੈ ਜੀ, ਜੇ ਘਰ ਬੁਝੈ ਆਪਣਾ ਤਾਂ ਨੀਂਦ ਨਾ ਹੋਈ। ਆਸਾ ਰਾਗ ਵਿੱਚ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਸ਼ਬਦ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਕ ਨੰਬਰ 418 ਤੇ ਸੁਭਾਈਮਾਨ ਹੈ। ਇਸ ਪੰਕਤੀ ਦੇ ਵਿੱਚ ਸਾਧ ਸੰਗਤ ਜੀ ਫੈਮਿਨਨ ਯਾਨੀ ਕਿ ਇਸਤਰੀ ਲਿੰਗਵਾਚੀ ਵਰਡ ਕਿਹੜਾ ਹੈ ਜੀ? ਨੀਂਦ, ਨੀਂਦ।
ਯਾਨੀ ਕਿ ਮੇਰੀ ਨੀਂਦ ਇਸਤਰੀ ਲਿੰਗਵਾਚੀ ਸ਼ਬਦ ਹੈ। ਇਸੇ ਤਰ੍ਹਾਂ ਲਾਸਟ ਪੰਕਤੀ ਹੈ ਜੀ, ਭਗਤਾਂ ਕੀ ਚਾਲ ਨਿਰਾਲੀ, ਆਨੰਦ ਸਾਹਿਬ ਦੀ ਬਾਣੀ। ਕਿਹੜਾ ਸ਼ਬਦ ਆ ਜੀ ਇਸ ਪੰਕਤੀ ਵਿੱਚ? ਚਾਲ ਸ਼ਬਦ, ਚਾਲ, ਮੇਰੀ ਚਾਲ। ਤੋ ਮੈਂ ਸਾਧ ਸੰਗਤ ਜੀ ਉਮੀਦ ਕਰਦਾ ਹਾਂ ਅੱਜ ਦੇ ਇਸ gurbani vyakaran ਦੇ 7ਵੇਂ ਅਧਿਆਏ ਯਾਨੀ ਕਿ 7ਵੇਂ ਚੈਪਟਰ ਦੇ ਵਿੱਚ ਤੁਸੀਂ ਇਹ ਗੱਲ ਜ਼ਰੂਰ ਸਮਝ ਗਏ ਹੋਵੋਗੇ ਵੀ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਇਸਤਰੀ ਲਿੰਗ ਵਾਚੀ ਨਾਉ ਵਾਲੇ ਜਿਹੜੇ ਸ਼ਬਦ ਹਨ ਉਹਨਾਂ ਦੀ ਕੀ ਪਛਾਣ ਹੈ। ਕੀ ਪਛਾਣ ਆ ਜੀ? ਜਾਂਦੇ ਜਾਂਦੇ ਫਿਰ ਇੱਕ ਵਾਰ ਬੇਨਤੀ ਕਰਦਾ ਜਾਵਾਂ, ਪਛਾਣ ਇਹ ਹੈ ਵੀ ਇਸਤਰੀ ਲਿੰਗਵਾਚੀ ਜਿਹੜੇ ਨਾਉਵਾਚੀ ਸ਼ਬਦ ਹੁੰਦੇ ਹਨ ਉਹ ਜ਼ਿਆਦਾਤਰ ਆਮ ਕਰਕੇ ਜਿਹੜੇ ਹਨ ਉਹਨਾਂ ਦਾ ਅਖੀਰਲਾ ਅੱਖਰ ਜਿਹੜਾ ਹੈ ਉਹ ਮੁਕਤਾ ਹੁੰਦਾ ਹੈ, ਯਾਨੀ ਕਿ ਉੱਥੇ ਔਂਕੜ ਦੀ ਮਾਤਰਾ ਨਹੀਂ ਲੱਗੀ ਹੁੰਦੀ। ਇੱਕ ਨੁਕਤਾ ਤਾਂ ਇਹ ਹੈ, ਦੂਸਰਾ ਨੁਕਤਾ ਇਹ ਹੈ ਜੀ, ਅਸੀਂ ਇਸ ਢੰਗ ਨਾਲ ਪਛਾਣ ਕਰ ਸਕਦੇ ਹਾਂ ਵੀ ਇਹ ਸ਼ਬਦ ਮੇਰਾ ਹੈ ਜਾਂ ਮੇਰੀ ਹੈ। ਤੋ ਸਾਧ ਸੰਗਤ ਜੀਓ, ਇਹ ਹੈ gurbani vyakaran ਦਾ 7ਵਾਂ ਅਧਿਆਇ। ਇਸ ਤੋਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ gurbani vyakaran ਦਾ 8ਵਾਂ ਅਧਿਆਇ, 8ਵਾਂ ਚੈਪਟਰ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਮੈਂ ਬੇਨਤੀ ਕਰਦਾ ਜਾਵਾਂ, ਉਹ ਚੈਪਟਰ ਦੇ ਵਿੱਚ ਵੀ ਅਸੀਂ ਜਿਹੜਾ ਹੈ ਇਸਤਰੀ ਲਿੰਗਵਾਚੀ ਯਾਨੀ ਕਿ ਫੈਮਿਨਨ ਵਾਲੇ ਜਿਹੜੇ ਸ਼ਬਦ ਹਨ ਉਹਨਾਂ ਸ਼ਬਦਾਂ ਦੇ ਸੰਬੰਧ ਵਿੱਚ ਹੋਰ ਜਿਹੜੀ ਵਾਸਟ ਜਾਣਕਾਰੀ ਹੈ ਉਹ ਸਾਧ ਸੰਗਤ ਜੀ ਅਸੀਂ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਗੁਰੂ ਸਾਹਿਬ ਦੀ ਪਾਵਨ ਬਾਣੀ ਨਾਲ ਜੁੜੇ ਰਹੀਏ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।